Ludhiana ਦੇ ਧੂਰੀ ਲਾਈਨ ਤੇ ਪੈਂਦੇ ਫਾਟਕ ਤੇ ਖੇਤਰੀ ਨਿਵਾਸੀਆਂ ਨੇ ਧਰਨਾ ਲਗਾਇਆ ਤੇ ਕਿਹਾ ਕਿ 50 ਸਾਲ ਪੁਰਾਣਾ ਫਾਟਕ ਰੇਲਵੇ ਨੇ ਬੰਦ ਕਰ ਦਿੱਤਾ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਜੇਕਰ ਐਮਰਜੈਂਸੀ ਵਿੱਚ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਦੀ ਗੱਡੀ ਗਈ ਤਾਂ ਸਮੇਂ ਤੇ ਨਹੀਂ ਪਹੁੰਚ ਸਕਦੀ। ਉਹਨਾਂ ਨੇ ਕਿਹਾ, ਇਸ ਫਾਟਕ ਤੋਂ ਰੋਜ਼ ਲੋਕਾਂ ਦੀਆਂ ਹਜ਼ਾਰਾਂ ਦੀ ਆਵਾਜਾਈ ਆਈ ਹੈ। ਦੂਜੇ ਪਾਸੇ ਰੇਲਵੇ ਦੇ ਨਿਰਮਾਣ ਦੇ ਅਧੀਨ ਇਹ ਫਾਟਕ ਬੰਦ ਕਰ ਦਿੱਤਾ ਹੈ, ਜਿਸ ਕਾਰਨ ਇਲਾਕਾ ਨਿਵਾਸੀਆਂ ਦੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ ਹੈ।
ਆ ਰਹੀ ਸਾਡੇ ਮਹੱਲੇ ਨੂੰ। ਬਹੁਤ ਪੁਰਾਣੇ ਬਸੋ ਇੱਥੇ ਸਾਰੇ 50 50 60 60 ਸਾਲ ਦੇ ਰਹਿੰਦੇ ਆ। ਸਾਰਾ ਲਾਂਘਾ ਇਹੀ ਲੰਘਦਾ ਇੱਥੋਂ। ਸੋ ਗਿੱਲ ਰੋਡ ਤੋਂ ਦੇਖ ਲਓ ਤੁਸੀਂ ਕਿੰਨਾ ਰਸ਼ ਆ। ਇਹ ਇੱਕ ਰਸਤਾ ਚਾਹੇ ਮਾਡਲ ਟਾਊਨ ਨੂੰ ਲਾ ਲਓ, ਚਾਹੇ ਦੁੱਗਰੀ ਨੂੰ ਲਾ ਲਓ, ਸਾਰਾ ਵਾਹੀਕਲ ਇੱਥੋਂ ਨਿਕਲਦਾ ਜੀ। ਸੋ ਬਹੁਤ ਵੱਡੀ ਪਰੇਸ਼ਾਨੀ ਹੈ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇੱਥੇ ਲੰਘਣ ਵਾਸਤੇ ਰਸਤਾ ਦਿੱਤਾ ਜਾਵੇ। ਇਹ ਦਸ਼ਮੇਸ਼ ਨਗਰ, ਚੇਤ ਨਗਰ, ਰਾਧਾ ਰੋਡ, ਇਹ ਸਾਰਾ ਇੱਥੋਂ ਟ੍ਰੈਫਿਕ ਨਿਕਲ ਕੇ ਗਿੱਲ ਰੋਡ ਤੇ ਜਾਂਦਾ ਜੀ।
ਕਿੰਨਾ ਏਰੀਆ ਹੈਗਾ ਜੀ ਇਹ?
ਇਹ ਏਰੀਆ ਕਾਫੀ ਇੱਥੇ ਦੇਖੋ।
14 15 ਮਹੱਲੇ ਪੈਂਦੇ ਆ ਜੀ।
ਇੱਥੇ 14 15 ਮਹੱਲੇ ਪੈਂਦੇ ਆ। ਇੱਥੇ 20,000 25,000 ਵੋਟ ਆ ਸਾਰੀ। ਇੱਥੋਂ ਲੰਘ ਕੇ ਸਾਰੇ ਜਾਂਦੇ ਆ, ਬੱਚੇ ਜਾਂਦੇ ਆ, ਚਾਹੇ ਬਜ਼ੁਰਗ ਜਾਂਦੇ ਆ, ਚਾਹੇ ਇੱਧਰ ਪਾਰਕ ਬਣੇ ਨੇ, ਹਸਪਤਾਲ ਬਣੇ ਨੇ, ਸਾਰਾ ਕੁਝ ਬਣਿਆ ਹੈ। ਸਾਨੂੰ ਇਹ ਤੋਂ 2 ਲੱਖ ਬੰਦਾ ਰੋਜ਼ ਨਿਕਲਦਾ ਜੀ। 2 ਲੱਖ ਵਾਹੀਕਲ ਦੇਖੋ, ਇੱਕ ਬੰਦਾ ਦੋ, ਚਾਹੇ ਉਹ ਕਾਰ ਨਿਕਲਦੀ ਹੈ, ਚਾਹੇ ਮੋਟਰਸਾਈਕਲ ਨਿਕਲਦਾ ਬੰਦਾ, 2 ਲੱਖ ਵਾਹੀਕਲ ਰੋਜ਼ ਨਿਕਲਦਾ ਇੱਥੋਂ। ਸੋ ਉਹਦੀ ਦੇਖੋ ਕਿੱਡੀ ਵੱਡੀ ਪਰੇਸ਼ਾਨੀ ਹੈ। ਸਾਨੂੰ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ, ਰੋਸ ਪ੍ਰਦਰਸ਼ਨ ਤਾਂ ਸਾਡਾ ਇਹੀ ਹੈ ਵੀ ਸਾਨੂੰ ਰਸਤਾ ਜ਼ਰੂਰ ਦਿੱਤਾ ਜਾਵੇ। ਕੋਈ ਇਸ ਮਹੱਲੇ ਨੂੰ ਕੋਈ ਰਸਤਾ ਨਹੀਂਗਾ। ਜਿੰਨੀ ਪ੍ਰਾਪਰਟੀ ਲਾਈਨ ਦੇ ਉੱਤੇ ਦੇਖੋ ਸਾਰੀ ਡੈੱਡ ਹੋਈ ਪਈ ਹੈ।
ਹਾਂਜੀ ਸਰ, ਤੁਹਾਡੇ ਚੈਨਲ ਦੇ ਥਰੂ ਅਸੀਂ ਇਹ ਆਵਾਜ਼ ਆਪਣੀ ਬੁਲੰਦ ਕਰਨਾ ਚਾਹੁੰਦੇ ਹਾਂ ਵੀ ਦੇਖੋ, 50 ਸਾਲ ਪੁਰਾਣਾ ਇਹ ਫਾਟਕ, ਰੋਜ਼ ਦੀ 2 ਲੱਖ ਵਹੀਕਲ ਇੱਥੋਂ ਨਿਕਲਦੀ ਆ। ਉਹ ਦੇਖੋ, 1,75,490। ਤੇ ਸਾਨੂੰ ਪਬਲਿਕ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ। ਔਰ ਜਿੰਨੇ ਸਾਡੇ ਬੱਚਿਆਂ ਦੇ ਸਕੂਲ ਵਗੈਰਾ ਨੇ, ਸਭ ਇਸ ਲਾਈਨ ਤੋਂ ਪਰਲੇ ਪਾਸੇ ਨੇ ਤੇ ਸਾਨੂੰ ਬੱਚਿਆਂ ਨੂੰ ਵੀ ਸਕੂਲ ਭੇਜਣ ਵਿੱਚ ਬਹੁਤ ਪਰੇਸ਼ਾਨੀ ਆ। ਕੋਈ ਗੱਡੀ ਬੱਸ ਬੱਚਿਆਂ ਨੂੰ ਲਿਜਾਣ ਵਾਸਤੇ ਸਾਡੇ ਮੁਹੱਲਿਆਂ ਵਿੱਚ ਨਹੀਂ ਆ ਰਹੀ। ਉਹ ਸਾਨੂੰ ਕਹਿੰਦੇ ਬੱਚਿਆਂ ਨੂੰ ਭਾਈ ਪਰਲੇ ਪਾਸੇ ਛੱਡ ਕੇ ਜਾਓ, ਅਸੀਂ ਆਪਣੀਆਂ ਬੱਸਾਂ ਪਰਲੇ ਪਾਸੇ ਖੜ੍ਹੀਆਂ ਕਰਾਂਗੇ। ਫਾਟਕ ਬੰਦ ਹੋ ਗਏ ਨੇ, ਅਸੀਂ ਬੱਚਿਆਂ ਨੂੰ ਆਪ ਲਾਈਨ ਤੋਂ ਪਰਲੇ ਪਾਸੇ ਛੱਡ ਕੇ ਜਾਂਦੇ ਹਾਂ। ਇਸ ਤੋਂ ਇਲਾਵਾ ਚੰਗੇ ਜਿੰਨੇ ਵੀ ਹੋਸਪਿਟਲ ਨੇ, ਉਹ ਸਾਰੇ ਲਾਈਨ ਤੋਂ ਪਰਲੇ ਪਾਸੇ ਨੇ। ਕੋਈ ਐਂਬੂਲੈਂਸ ਆਉਣ ਦਾ ਰਸਤਾ ਨਹੀਂ ਹੈਗਾ, ਕੋਈ ਫਾਇਰ ਬ੍ਰਿਗੇਡ ਆਉਣ ਦਾ ਰਸਤਾ ਨਹੀਂ ਇਹਨਾਂ ਨੇ ਛੱਡਿਆ ਹੈਗਾ। ਔਰ ਇਹ ਬਿਨਾਂ ਗੱਲ ਤੋਂ ਬੇਵਜ੍ਹਾ ਨਾਲ ਬੰਦ ਕੀਤੇ ਗਏ ਨੇ, ਕਿਉਂਕਿ ਕੋਈ ਵੀ ਫਾਟਕ ਆ, 50 ਸਾਲ ਪੁਰਾਣਾ ਫਾਟਕ ਆ, ਜਦ ਤੱਕ ਕੋਈ ਰਸਤਾ ਪਬਲਿਕ ਨੂੰ ਨਹੀਂ ਮਿਲਦਾ, ਉਹ ਫਾਟਕ ਨਹੀਂ ਬੰਦ ਕਰ ਸਕਦੇ। ਜਿੱਥੇ ਕਿਤੇ ਵੀ ਫਾਟਕ ਬੰਦ ਹੋਏ ਨੇ ਜਾਂ ਆਰਓਬੀ ਮਿਲਿਆ ਜਾਂ ਅੰਡਰਪਾਸ ਮਿਲਿਆ, ਇੱਥੇ ਸਾਨੂੰ ਇਹ ਚੀਜ਼ ਕੋਈ ਨਹੀਂ ਮਿਲਦੀ ਪਈ ਹੈਗੀ, ਨਾ ਕੋਈ ਅੰਡਰਪਾਸ, ਨਾ ਕੋਈ ਆਰਓਬੀ।
ਇਸ ਕਰਕੇ ਜਿਹੜੇ ਫਾਟਕ ਨੇ ਇਹ ਨਜਾਇਜ਼ ਬੰਦ ਕੀਤੇ ਗਏ ਆ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ।
ਰੇਲਵੇ ਅਧਿਕਾਰੀਆਂ ਨੂੰ ਇਸ ਤਰ੍ਹਾਂ ਦੇ ਕੋਈ ਸੰਦੇਸ਼, ਕੋਈ ਮੈਸੇਜ?
ਸਾਡਾ ਕੋਈ ਵਿਊ ਨਹੀਂ ਲਿੱਤਾ ਗਿਆ, ਸਾਡਾ ਕੋਈ ਪੁੱਛਿਆ ਨਹੀਂ ਗਿਆ। ਸਾਨੂੰ ਰੇਲਵੇ ਵਾਲਿਆਂ ਨੇ ਕੋਈ ਸਾਡੀ ਸਾਰ ਨਹੀਂ ਲਿੱਤੀ ਗਈ ਵੀ ਇਹਨੂੰ ਬੰਦ ਕਰੀਏ ਜਾਂ ਕਿਸ ਤਰ੍ਹਾਂ ਕਰੀਏ। ਅਸੀਂ ਮਿਲੇ ਵੀ ਜਾ ਕੇ, ਡੀਸੀ ਮੈਡਮ ਨੂੰ ਮਿਲੇ, ਸਾਡੀ ਕੋਈ ਉਹਨਾਂ ਨੇ ਸੁਣਵਾਈ ਨਹੀਂ ਕੀਤੀ। ਸਾਨੂੰ ਮਜਬੂਰ ਹੋ ਕੇ ਫਿਰ ਰੋਸ ਪ੍ਰਦਰਸ਼ਨ ਕਰਨਾ ਪਿਆ।
ਕੀ ਮੰਗ ਕੀ ਹੈ?
ਸਾਡੀ ਮੰਗ ਇਹੀ ਆ ਵੀ ਇੱਕ ਤਾਂ ਮਤਲਬ ਕਿ ਫਾਟਕ ਇਹ ਜਦ ਤੱਕ ਕੰਮ ਕੰਪਲੀਟ ਨਹੀਂ ਹੁੰਦਾ, ਦੂਸਰੀ ਲਾਈਨ ਪਾਉਣ ਦਾ ਜਿਹੜਾ ਕੰਮ ਆ ਇਹ ਘੱਟੋ ਘੱਟ 3 ਸਾਲ ਚੱਲੂਗਾ। 3 ਸਾਲ ਵਾਸਤੇ ਇਹ ਫਾਟਕ ਖੋਲ੍ਹ ਦਿੱਤੇ ਜਾਣ ਤਾਂ ਕਿ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ। ਜਦੋਂ ਬਾਕੀ ਦਾ ਕੰਮ ਕੰਪਲੀਟ ਕਰ ਲੈਣ ਨਾ, ਫਿਰ ਇਹ ਫਾਟਕ ਬੰਦ ਕਰਕੇ ਆਪਣਾ ਕੰਮ ਕਰ ਲੈਣ। ਅੱਗੇ ਕਬੀਰ ਬਸਤੀ ਪਈ ਆ, ਉਹ ਅਜੇ ਖਾਲੀ ਕਰਾਉਣੀ ਬਾਕੀ ਆ, ਉੱਥੇ ਅਜੇ ਕੋਈ ਕੰਮ ਨਹੀਂ ਹੋਇਆ ਹੈਗਾ। ਅੱਗੇ ਨਹਿਰ ਦੇ ਉੱਪਰ ਪਿੱਲਰ ਖੜ੍ਹੇ ਕਰਨੇ ਆ, ਉਹ ਕੰਮ ਬਾਕੀ ਪਿਆ। ਘੱਟੋ ਘੱਟ 3 ਸਾਲ ਦਾ ਇਹਨਾਂ ਕੋਲ ਕੰਮ ਪਿਆ ਅਜੇ, ਔਰ ਇਹਨਾਂ ਨੇ ਫਾਟਕ ਇਹ ਪਹਿਲਾਂ ਹੀ ਬੰਦ ਕਰਤੇ ਆ। ਅਸੀਂ ਇਹ ਕਹਿੰਦੇ ਆ ਵੀ ਜੇ ਤੁਸੀਂ ਡਿਵੈਲਪਮੈਂਟ ਕਰਨੀ ਆ, ਤੁਸੀਂ ਲਾਈਨ ਦੂਸਰੀ ਪਾਣੀ ਆ, ਪਹਿਲਾਂ ਬਾਕੀ ਦਾ ਕੰਮ ਕੰਪਲੀਟ ਕਰੋ ਤੇ ਫਾਟਕਾਂ ਨੂੰ ਤੁਸੀਂ ਬਾਅਦ ਚ ਛੇੜੋ।
ਤੁਸੀਂ ਧਰਨਾ ਪ੍ਰਦਰਸ਼ਨ ਦਿੱਤਾ ਹੈ, ਇਸ ਤੋਂ ਬਾਅਦ ਵੀ ਅਗਰ ਫਾਟਕ ਨਹੀਂ ਖੁੱਲੇ ਫਿਰ ਕੀ ਕਰੋਗੇ?
ਫਿਰ ਅਸੀਂ ਆਪਣੇ ਜਿੰਨੇ ਵੀ ਸਾਡੇ ਮੋਹਤਬਰ ਬੰਦੇ ਆ, ਅਸੀਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਾਂਗੇ ਵੀ ਅੱਗੇ ਦੀ ਸਾਡੀ ਰਣਨੀਤੀ ਕੀ ਹੋਊਗੀ। ਲੋੜ ਪਊਗੀ, ਜੇ ਸਾਡੀ ਇਹ ਮੰਗ ਨਹੀਂ ਮੰਨਣਗੇ ਤਾਂ ਅਸੀਂ ਸੈਂਟਰ 'ਚ ਵੀ ਜਾਵਾਂਗੇ, ਰੇਲ ਮੰਤਰੀ ਕੋਲ ਵੀ ਜਾਵਾਂਗੇ। ਹੋ ਸਕਦਾ ਅਸੀਂ ਟ੍ਰੇਨਾਂ ਰੋਕਣ ਦੀ ਵੀ ਕੋਸ਼ਿਸ਼ ਕਰੀਏ ਜੇ।
Ludhiana Live ਲਈ ਅਰਵਿੰਦਰ ਸਰਾਣਾ ਦੀ ਰਿਪੋਰਟ।